ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਮੇਰੀ ਫਸਟ ਵੀਡੀਓ ਹੈ ਜੀ ਤੇ ਇਹ ਮੇਰਾ ਚੈਨਲ ਹੈ ਜਿੱਥੇ ਪਾਠ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਪਾਠ ਕਿਵੇਂ ਕਰਨਾ ਚਾਹੀਦਾ ਹੈ ਤੇ ਕੀ ਕੀ ਫਰਕ ਹੁੰਦੇ ਨੇ ਪਾਠ ਕਰਨ ਦੇ। ਤੇ ਜੀ ਸਪੋਰਟ ਕਰਿਓ ਤੇ ਜੇ ਆਪ ਜੀ ਨੂੰ ਮੇਰੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਅੱਜ ਦਾ ਟੌਪਿਕ ਹੈ ਸਾਡਾ, ਆਪਾਂ ਗੱਲਬਾਤ ਕਰਾਂਗੇ ਮੂਲ ਮੰਤਰ ਸਾਹਿਬ ਜੀ ਦੇ ਪਾਠ ਬਾਰੇ ਕਿ ਮੂਲ ਮੰਤਰ ਸਾਹਿਬ ਦਾ ਪਾਠ ਕਦੋਂ ਕਰਨਾ ਚਾਹੀਦਾ ਹੈ, ਕਿਵੇਂ ਕਰਨਾ ਚਾਹੀਦਾ ਹੈ ਤੇ ਇਹਦੇ ਕੀ ਫਲ ਮਿਲਦੇ ਨੇ। ਦੇਖੋ ਜੀ, ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਹਰ ਰੋਜ਼ ਅੰਮ੍ਰਿਤ ਵੇਲੇ ਰੋਜ਼ਾਨਾ ਜੇ ਮੂਲ ਮੰਤਰ ਸਾਹਿਬ ਦਾ ਪਾਠ ਕਰ ਲਿੱਤਾ ਜਾਵੇ ਨਾ, ਤੇ ਘਰ ਵਿੱਚ ਇਹ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਵੇਗਾ ਜੋ ਤੁਹਾਡਾ ਨਾ ਹੋਵੇ। ਮਤਲਬ ਕਿ ਵੱਡੇ ਤੋਂ ਵੱਡਾ ਅੜਿਆ ਹੋਇਆ ਕੰਮ ਵੀ ਜੋ ਬਹੁਤ ਟਾਈਮ ਤੋਂ ਤੁਹਾਡਾ ਨਹੀਂ ਹੋ ਰਿਹਾ ਨਾ, ਉਹ ਥੋੜ੍ਹੇ ਦਿਨਾਂ ਵਿੱਚ ਹੀ ਤੁਹਾਡਾ ਹੋ ਜਾਵੇਗਾ, ਕਿਉਂਕਿ ਮੂਲ ਮੰਤਰ ਵਿੱਚ ਇੰਨੀ ਤਾਕਤ ਹੁੰਦੀ ਹੈ। ਬਾਬਾ ਨਾਨਕ ਨੇ, ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਇਹ ਇਹੀ ਪਾਠ ਬਖਸ਼ਿਆ ਹੋਇਆ ਹੈ। ਧੁਰ ਦੀ ਬਾਣੀ ਆਈ ਜਿਨ ਸਗਲੇ ਚਿੰਤ ਮਿਟਾਈ। ਬਾਬਾ ਨਾਨਕ ਇਹ ਬਾਣੀ ਧੁਰ ਤੋਂ ਲੈ ਕੇ ਆਏ ਨੇ। ਤੇ ਜਿੰਨੇ ਵੀ ਆਪਾਂ ਨੂੰ ਟੈਨਸ਼ਨ ਹੁੰਦੀ ਹੈ, ਡਿਪਰੈਸ਼ਨ ਹੁੰਦਾ ਹੈ, ਚਿੰਤਾਵਾਂ ਹੁੰਦੀਆਂ ਨੇ, ਤੇ ਮੂਲ ਮੰਤਰ ਸਾਹਿਬ ਦਾ ਪਾਠ ਕਰਨ ਨਾਲ ਉਹ ਸਾਰੀਆਂ ਚਿੰਤਾਵਾਂ ਜੋ ਹੈ ਦੂਰ ਹੋ ਜਾਂਦੀਆਂ ਨੇ। ਦੇਖੋ ਜੀ, ਇਹਦਾ ਕਰਨ ਦਾ ਵੀ ਇੱਕ ਢੰਗ ਹੈ। ਵੈਸੇ ਤਾਂ ਆਪਾਂ ਪਾਠ ਕਿਸੇ ਵੀ ਟਾਈਮ ਕਰ ਲਈਏ ਚੰਗਾ ਹੀ ਹੁੰਦਾ ਹੈ। ਹਰ ਟਾਈਮ ਸਵਾਸਾਂ ਤੋਂ ਇੱਕ ਇੱਕ ਸਵਾਸ ਵਾਹਿਗੁਰੂ ਵਾਹਿਗੁਰੂ ਕਹਿ ਕੇ ਅਗਰ ਜੇ ਸਾਡਾ ਲੰਘੇ ਨਾ, ਤਾਂ ਉਹੀ ਸਭ ਤੋਂ ਵੱਡੀ ਸਾਡੀ ਧਨ ਦੌਲਤ ਹੈ। ਨਾਮ ਤੋਂ ਵੱਡੀ ਕੋਈ ਦੌਲਤ ਨਹੀਂ ਹੈ ਇਸ ਦੁਨੀਆ ਵਿੱਚ। ਤੇ ਪਾਠ ਕਰਨ ਦਾ ਵੈਸੇ ਸਹੀ ਟਾਈਮ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਉੱਠ ਕੇ ਜੇ ਮੂਲ ਮੰਤਰ ਸਾਹਿਬ ਜੀ ਦਾ ਪਾਠ ਰੋਜ਼ਾਨਾ ਕੀਤਾ ਜਾਵੇ ਤਾਂ ਉਹ ਇੰਨਾ ਪਾਵਰਫੁਲ ਹੈ ਕਿ ਜਿੰਨੇ ਵੀ ਆਪਣੇ ਜਿਵੇਂ ਕਹਿ ਦਿੰਦੇ ਆ ਜਾਦੂ ਟੋਨਾ ਹੈ ਨਾ, ਇਹ ਕੋਈ ਵੀ ਸਾਡੇ ਉੱਤੇ ਕੋਈ ਕੰਮ ਨਹੀਂ ਕਰੇਗਾ ਹੈ ਨਾ। ਤਾਂ ਆਪਾਂ ਇਹਨਾਂ ਸਾਰੀ ਚੀਜ਼ਾਂ ਤੋਂ ਬਚ ਕੇ ਰਹਿ ਸਕਦੇ ਹਾਂ। ਮੂਲ ਮੰਤਰ ਸਾਹਿਬ ਦਾ ਪਾਠ ਕਰਨਾ ਬਹੁਤ ਹੀ ਜ਼ਰੂਰੀ ਹੈ। ਤੇ ਇੱਕ ਵਾਰੀ ਸੰਤ ਬਾਬਾ ਹਰਦੇਵ ਸਿੰਘ ਜੀ ਸਨੌਰ ਵਾਲੇ ਪ੍ਰਵਚਨ ਕਰ ਰਹੇ ਸੀ ਤੇ ਉਸ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਵਾਰ ਇੱਕ ਬੰਦਾ ਉਹਨਾਂ ਨੂੰ ਪੁੱਛ ਰਿਹਾ ਸੀ ਕਿ ਬਾਬਾ ਜੀ ਤੁਸੀਂ ਕੀ ਕਰਦੇ ਹੋ ਕਿ ਛੇ ਮਹੀਨੇ ਬਾਅਦ ਹੀ ਇੱਕ ਨਈ ਗੱਡੀ ਲੈ ਕੇ ਆ ਜਾਂਦੇ ਹੋ, ਹੈ ਨਾ, ਕਿ ਤੁਸੀਂ ਛੇ ਮਹੀਨੇ ਬਾਅਦ ਹੀ ਨਈ ਗੱਡੀ ਚੇਂਜ, ਤੁਹਾਡੀ ਗੱਡੀ ਚੇਂਜ ਹੁੰਦੀ ਰਹਿੰਦੀ ਹੈ। ਤੇ ਬਾਬਾ ਜੀ ਕਹਿੰਦੇ ਕਿ ਮੈਂ ਇਹੋ ਜਿਹਾ ਕੁਛ ਨਹੀਂ ਕਰਦਾ, ਬਸ ਮੂਲ ਮੰਤਰ ਕਰਦਾ ਹਾਂ। ਵੀ ਕਹਿੰਦਾ ਉਹ ਬੰਦਾ ਕਹਿੰਦਾ ਕਿ ਬਾਬਾ ਜੀ ਮੂਲ ਮੰਤਰ ਤਾਂ ਅਸੀਂ ਵੀ ਕਰਦੇ ਹਾਂ, ਮੈਂ ਵੀ ਕਰਦਾ ਹਾਂ। ਤੇ ਬਾਬਾ ਜੀ ਕਹਿੰਦੇ ਮੈਂ ਉਹਨੂੰ ਪੁੱਛਿਆ ਕਿ ਤੂੰ ਕਿੰਨੇ ਵਜੇ ਸੌਂਦਾ ਹੈ, ਕਿੰਨੇ ਵਜੇ ਮੂਲ ਮੰਤਰ ਕਰਦਾ ਹੈ? ਤੇ ਉਹ ਕਹਿੰਦਾ ਕਿ ਮੈਂ ਗਿਆਰਾਂ ਵਜੇ ਸੌ ਕੇ ਪੰਜ ਵਜੇ ਉੱਠ ਕੇ ਫਿਰ ਮੈਂ ਮੂਲ ਮੰਤਰ ਦਾ ਪਾਠ ਕਰਦਾ ਹਾਂ। ਬਾਬਾ ਜੀ ਕਹਿੰਦੇ ਫਿਰ ਜਿੰਨੇ ਵਜੇ ਤੂੰ ਸੌਂਦਾ ਹੈ ਉਨੇ ਵਜੇ ਅਸੀਂ ਮੂਲ ਮੰਤਰ ਪਾਠ ਕਰਨ ਬੈਠਦੇ ਹਾਂ। ਮਤਲਬ ਕਿ ਬਾਬਾ ਜੀ ਕਹਿੰਦੇ ਅਸੀਂ ਗਿਆਰਾਂ ਵਜੇ ਮੂਲ ਮੰਤਰ ਦਾ ਪਾਠ ਬਾਰਾਂ ਵਜੇ ਬੈਠਦੇ ਹਾਂ, ਮਤਲਬ ਅੰਮ੍ਰਿਤ ਵੇਲੇ ਬੈਠ ਕੇ ਪਾਠ ਕਰਦੇ ਹਾਂ।
ਬਾਬਾ ਜੀ ਕਹਿੰਦੇ ਬਸ ਇੰਨਾ ਹੀ ਫਰਕ ਹੈ ਪਾਠ ਕਰਨ ਦਾ। ਜਦੋਂ ਸੁ- ਦੁਨੀਆ ਸੁੱਤੀ ਹੁੰਦੀ ਹੈ, ਅਸੀਂ ਪਾਠ ਕਰਦੇ ਹਾਂ ਤੇ ਉਸ ਵਿੱਚ ਹੀ ਫਲ ਜ਼ਿਆਦਾ ਮਿਲਦਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਅੰਮ੍ਰਿਤ ਵੇਲੇ ਪਾਠ ਕਰਨ ਵਿੱਚ ਜ਼ਿਆਦਾ ਫਲ ਮਿਲਦਾ ਹੈ ਕਿ ਹੋਰ ਵੇਲੇ ਪਾਠ ਕਰਨ ਦੇ ਨਾਲੋਂ, ਤੇ ਇਸ ਕਰਕੇ ਆਪਾਂ ਨੂੰ ਅੰਮ੍ਰਿਤ ਵੇਲਾ ਜ਼ਰੂਰ ਸਾਂਭਣਾ ਚਾਹੀਦਾ ਹੈ। ਮੰਤਰ ਸਾਹਿਬ ਜੀ ਦੀ ਇੱਕ ਮਾਲਾ ਇੱਕ ਸੌ ਅੱਠ ਮਣਕਿਆਂ ਦੀ ਹਰ ਰੋਜ਼ ਇੱਕ ਜ਼ਰੂਰ ਕਰਨੀ ਚਾਹੀਦੀ ਹੈ। ਬਾਕੀ ਜੇ ਤੁਸੀਂ ਜ਼ਿਆਦਾ ਕਰ ਸਕਦੇ ਹੋ ਤਾਂ ਬਹੁਤ ਜ਼ਿਆਦਾ ਚੰਗੀ।